ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਸ਼ਹਿਰ ਤਲਵੰਡੀ ਭਾਈ ਦੇ ਵਿੱਚ ਦੀਪੇ ਬਾਈ ਦੇ ਘਰੇ ਸੀਨਾ ਫਾਰਮ ਦੇ ਉੱਤੇ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ। ਤੇ ਸ਼ਹਿਰ ਤਲਵੰਡੀ ਭਾਈ ਦੇ ਵਿੱਚੋਂ ਮੈਂ ਵੀਡੀਓ ਬਣਾਉਣ ਲੱਗਾ ਵਾਂ। ਦੀਪੇ ਬਾਈ ਦੇ ਘਰੋਂ ਜਾਨਵਰ ਦਿਖਾਉਣੇ ਆ ਤੁਹਾਨੂੰ ਚਾਰ ਮਿੱਤਰੋ, ਦੋ ਜਰਸੀ ਗਾਵਾਂ, ਇੱਕ ਗ੍ਰੇਡਡ ਮੱਝ ਨੀਲੀ ਰਾਵੀ ਚ ਪੈਂਦੀ ਤੇ ਇੱਕ ਕਾਲੀ ਗਾਂ। ਟੋਟਲ ਜਾਨਵਰ ਚਾਰ ਹੋਣਗੇ, ਚਾਰਾਂ ਜਾਨਵਰਾਂ ਦੀ ਡਿਟੇਲ ਜਾਣਾਂਗੇ। ਮਿਲਦੇ ਆ ਵੀਰ ਨੂੰ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਦੀਪੇ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੀਰੇ?
ਠੀਕ ਹੈ ਬਾਈ।
ਸਿਹਤਾਂ, ਘਰ ਪਰਿਵਾਰ ਵੀਰੇ?
ਸਾਰੇ ਵਧੀਆ ਬਾਈ।
ਚਲੋ ਸ਼ੁਕਰ ਆ ਮਾਲਕ ਦਾ। ਅੱਛਾ ਦੀਪੇ ਬਾਈ, ਅੱਜ ਕਿੰਨੇ ਜਾਨਵਰ ਹੋਣਗੇ ਬਾਈ?
ਬਾਈ ਜਾਨਵਰ ਤਿੰਨ ਗਾਈਆਂ, ਇੱਕ ਮੱਝ ਆ।
ਠੀਕ ਹੈ ਬਾਈ।
ਹਾਂਜੀ।
ਅੱਛਾ ਬਾਈ, ਮੈਂਹ ਤੋਂ ਸ਼ੁਰੂਆਤ ਕਰ ਲਈਏ। ਕਿੰਨਵਾਂ ਸੂਆ ਮੈਂਹ ਆ ਬਾਈ?
ਇਹ ਦੂਜਾ ਸੂਆ ਬਾਈ।
ਕਿੰਨੇ ਦਿਨ ਲੈ ਜੂਗੀ ਬਾਈ?
ਇਹ ਬਾਈ 10 ਦਿਨ ਲੈ ਜਾਊਗੀ।
ਠੀਕ ਹੈ ਬਾਈ।
ਹਾਂਜੀ।
ਅੱਛਾ ਬਾਈ, ਕਿੰਨਾ ਦੁੱਧ ਦੀ ਮਾਲਕਣ ਹੈ?
ਇਹ ਬਾਈ ਪਹਿਲੇ ਸੂਏ ਨੇ 11 12 11 12 ਕਿਲੋ ਮੌਜ ਨਾਲ ਦਿੱਤਾ ਆ।
ਠੀਕ ਹੈ, ਦੂਜਾ ਸੂਆ ਸੂੰਦੀ ਹੈ ਵੀਰੇ?
ਦੂਜਾ ਸੂਆ ਸੂੰਦੀ ਹੈ।
ਠੀਕ ਹੈ, ਦਿਨ ਕਿੰਨੇ ਦੱਸਿਆ ਜੀ ਬਾਈ ਹਜੇ?
ਇਹ 10 ਦਿਨ ਲੈ ਜਾਊ, ਹਫਤਾ ਲੈ ਜਾਊਗੀ ਬਾਈ।
ਠੀਕ ਹੈ ਬਾਈ, ਠੀਕ ਹੈ ਵੀਰੇ।
ਹਾਂਜੀ।
ਅੱਛਾ ਦੀਪੇ ਬਾਈ, ਕੀ ਰੇਟ ਰਹੂਗਾ ਵੀਰੇ ਇਹਦਾ?
ਰੇਟ ਮੇਰਾ 95 ਬਾਈ।
95, ਲਾਡ ਪਿਆਰ ਬਾਈ?
ਕੋਈ ਮਾੜਾ ਮੋਟਾ ਕਰਾਂਗੇ ਬਾਈ।
ਠੀਕ ਹੈ ਬਾਈ।
ਹਾਂਜੀ।
ਲੈ ਮਿੱਤਰੋ, 95,000 ਰੁਪਿਆ ਡਿਮਾਂਡ ਆ।
ਆ ਉਹ ਝੋਟੀ ਲੋਲੀ ਬੋਲੀ ਸਾਫ ਸੁਥਰੀ ਬਹੁਤ ਆ।
ਹਾਂ, ਪਰ ਮਤਲਬ ਹੈ ਦਰਮਿਆਨੀ, ਪਰ ਲੋਲੀ ਪੋਲੀ ਬਹੁਤ ਆ ਹਨਾ। ਗੋਲ ਆ ਜਿੰਨੀ ਹੈਗੀ ਆ।
ਗੋਲ ਸਾਫ ਸੁਥਰੀ ਆ, ਮਧਰੀ ਗੋਡੀ ਦੀ ਆ, ਸੀਲ ਠੰਡੀ ਬਹੁਤ ਆ।
ਅੰਗਾਰਾਂ ਦੀ ਵੀ ਚੰਗੀ ਆ।
ਬਾਹਲੀ ਚੰਗੀ ਆ ਬਾਈ, ਸੋਹਣੀ ਬਹੁਤ ਆ। ਤੋਰਾ ਤਾਰਾ ਬੜਾ ਕਬੂਤਰ ਹੈਗਾ ਤੋਰਾ ਐਂ।
ਹਾਂ।
ਤੁਰਦੀ ਆ ਘੈਂਟ।
ਲੈ ਮਿੱਤਰੋ, ਪੈਰਾਂ ਪੂਰਾਂ ਦੀ ਬਹੁਤ ਮਜ਼ਬੂਤ ਆ, ਲੇਵੇ ਭਾਂਡੇ ਦੀ ਸਾਫ਼ ਤੇ ਸੁਥਰੀ ਆ। ਰੇਟ ਆ ਜਿਹੜਾ ਇਹਦਾ 95,000 ਰੁਪਿਆ, ਮਾਣ ਤਾਨ ਹੋ ਜਾਊਗਾ। ਤੇ ਬਾਈ 2 ਨੰਬਰ ਤੇ ਜਿਹੜੀ ਗਾਂ ਆ ਜਰਸੀ ਵੀਰੇ?
ਇਹ ਜਰਸੀ ਆ ਬਾਈ, 7 ਮਹੀਨੇ ਪੂਰੀ ਹੋ ਗਈ ਬਾਈ।
ਠੀਕ ਆ।
ਤੇ 7 ਮਹੀਨੇ ਪੂਰੇ, 8ਵਾਂ ਲੱਗ ਗਿਆ ਬਾਈ ਇਹਨੂੰ।
ਠੀਕ ਆ ਵੀਰੇ।
ਹਾਂਜੀ, ਦੁੱਧ ਇਹ 2-2 ਕਿਲੋ ਮੈਂ ਡਰਾਈ ਤੇ ਕਰਤੀ, ਵੈਸੇ ਤਾਂ ਮੈਂ ਚੋਂਦਾ ਨਹੀਂ ਇਹਨੂੰ।
ਠੀਕ ਆ ਵੀਰੇ, ਡਰਾਈ ਤੇ ਲਾਤੀ ਹੁਣ ਤਾਂ ਫਾਇਦਾ ਵੀ ਹੈ ਡਰਾਈ ਤੇ ਲਾਉਣ ਦਾ ਬਾਈ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਅੱਛਾ, 8ਵਾਂ ਮਹੀਨਾ ਕਿੰਨੀ ਤਰੀਕ ਤੋਂ ਲੱਗ ਗਿਆ?
ਨਹੀਂ, 8ਵਾਂ ਮਹੀਨਾ ਬਸ 7ਵਾਂ ਪੂਰਾ ਹੋ ਗਿਆ, ਹੁਣ 7ਵਾਂ ਪੂਰਾ ਹੋ ਗਿਆ ਇਹਦਾ।
ਠੀਕ ਆ, ਤੇ 8ਵਾਂ ਲੱਗ ਗਿਆ।
ਹਾਂ, 20 ਤਰੀਕ ਨੂੰ 7ਵਾਂ ਪੂਰਾ ਹੋ ਗਿਆ ਇਹਦਾ, 8ਵਾਂ ਲੱਗ ਗਿਆ ਬਾਈ।
ਠੀਕ ਆ, 8ਵਾਂ ਲੱਗ ਗਿਆ ਇਹਨੂੰ ਵੀ, 8ਵੇਂ ਦੇ 2 ਦਿਨ ਹੋ ਗਏ, 22 ਤਰੀਕ ਆ।
ਹਾਂਜੀ,
ਠੀਕ ਆ, ਇਹਦਾ ਰੇਟ ਵੀਰੇ?
ਇਹ ਦੇ ਦਾਂਗੇ 2 ਘੱਟ 50 ਦੀ ਬਾਈ।
48,000 ਦੀ। ਠੀਕ ਆ, ਕੱਢੀ ਬਾਹਰ ਨੂੰ ਤੋਰੀ ਵੀਰੇ।
ਹਾਂਜੀ,
ਲੈ ਮਿੱਤਰੋ, 8ਵਾਂ ਮਹੀਨਾ ਇਹਨੂੰ ਲੱਗ ਗਿਆ ਵਾ, ਕਰਮ ਵਾਲੀ ਨੂੰ ਦੁੱਧੋਂ ਡਰਾਈ ਆ, ਪੰਜਾਬ ਵਾਲੀ ਟੌਪ ਦੀ
ਬੂਥੀ ਬਾਥੀ ਬਹੁਤ ਸੋਹਣੀ ਹੈ ਜੀ।
ਬਰੀਡ ਆ ਜਰਸੀ ਦੀ। ਬੂਥੀ ਬਾਥੀ ਵੇਖੋ ਕਿੱਡੀ ਚੰਗੀ ਕਰਮ ਵਾਲੀ ਦੀ ਤੁਸੀਂ। ਬਸ ਠੀਕ ਹੈ ਬਾਈ, ਸੋਹਣੀ ਆ, ਜਿਹੜਾ ਚੰਗਾ ਦੁੱਧ ਦਿੱਤਾ ਹੋਊਗਾ ਇਹਨੇ ਬਾਈ ਤਾਜੀ ਨੇ ਹਨਾ।
ਬਿਲਕੁਲ ਬਾਈ।
ਕਿੰਨਾ ਦੁੱਧ ਦੇਗੀ ਤਾਜੀ ਬਾਈ ਇਹ?
18 19 18 19।
18 19 ਹੈ।
ਹਾਂਜੀ,
ਠੀਕ ਹੈ ਬਾਈ। ਲੈ ਵੀ ਮਿੱਤਰੋ, 18 19 ਦੁੱਧ ਇਹਨੇ ਤਾਜੀ ਨੇ ਦਿੱਤਾ ਹੋਇਆ ਕਰਮ ਵਾਲੀ ਨੇ।
ਚੰਗੀ ਬਰੀਡ ਬਾਈ ਦੇ ਹੀ ਜਾਂਦੀ ਹੈ।
ਹਾਂ, ਇਹ ਤਾਂ ਗੱਲ ਹੈ ਬਾਈ।
ਬਾਕੀ ਚੀਜ਼ ਵੀ ਆ ਯਾਰ, ਤਿਆਰ ਹੋਈ ਹੈ, ਥੋੜਾ ਗੱਲ ਆ ਹਨਾ।
ਹਾਂ ਬਾਈ, ਕਬੂਤਰ ਦਾ ਬੱਚਾ ਹੀ ਆ। ਉਹ ਠੰਡੀ ਠੰਡੀ ਬਹੁਤ ਆ ਬਾਈ।
ਠੀਕ ਆ ਬਾਈ, ਥਣ ਵੀ ਪਾਸ ਕਰਾਉਂਦੀ ਆ ਹੁਣ।
ਕਰਾਉਂਦੀ ਬਾਈ।
ਇਹ ਵੀ ਚੱਕਰ ਦੂਰ ਹੁੰਦਾ ਅਗਲੇ ਦਾ।
ਹਾਂਜੀ ਹਾਂਜੀ।
ਅੱਛਾ ਵੀਰੇ, 3 ਨੰਬਰ ਤੇ ਜਿਹੜੀ ਗਾਂ ਬਾਈ?
ਇਹ ਪਲੂਣ ਵੱਛੀ ਆ ਬਾਈ।
ਪਹਿਲਣ?
ਹਾਂਜੀ।
ਦੰਦੋਂ ਕਿਵੇਂ ਆ ਵੀਰੇ?
ਦੰਦੋਂ ਬਾਈ ਚਾਰ ਦੰਦ ਆ ਬਾਈ।
ਠੀਕ ਆ ਵੀਰੇ, ਕਿੰਨੇ ਦਿਨ ਲੈ ਜੂਗੀ ਬਾਈ ਹਜੇ?
ਇਹ ਵੀ ਹਫਤਾ ਲੈ ਜੂ ਬਾਈ।
ਠੀਕ ਆ ਵੀਰੇ।
ਹਾਂਜੀ।
ਅੱਛਾ, ਇਹ ਕਿੰਨੇ ਦੀ ਦੇ ਦਈਏ ਬਾਈ?
ਇਹ 60 ਦੀ ਬਾਈ।
ਠੀਕ ਆ ਬਾਈ, ਕੱਢੀ ਬਾਹਰੋਂ ਵੀਰੇ।
ਦੋਨੇ ਪਿਓਰ ਪੰਜਾਬ ਦੀਆਂ ਹੋਣਗੇ, ਇਹ ਨਹੀਂਗਾ ਵੀ।
ਇਹ ਵੀ ਪੰਜਾਬ ਵਾਲੀ ਜਰਸੀ ਪਲੂਣ ਲੇਵਾ ਲੂਵਾ ਬੜਾ ਚੰਗਾ ਤਿਆਰ ਕੀਤਾ ਕਰਮ ਵਾਲੀ ਨੇ ਯਾਰ।
ਇਹ ਨਹੀਂਗਾ ਵੀ ਹਿਮਾਚਲ ਦੀ ਹੋਊਗੀ। ਲੇਵਾ ਤਾਂ ਇਹ ਬਾਈ ਕਰੂ।
ਹਜੇ ਹਫਤੇ ਨੂੰ ਤਾਂ ਹੋਰ ਬਹੁਤ ਸੋਹਣੀ ਬਣ ਜੂਗੀ ਬਾਈ।
ਬਹੁਤ ਵਧੀਆ ਬਣੂ ਬਾਈ, ਬਹੁਤ ਵਧੀਆ।
ਅੱਛਾ, ਦੁੱਧ ਕਿੰਨਾ ਦੇ ਜੂਗੀ ਬਾਈ ਇਹ?
ਦੁੱਧ ਬਾਈ 15-16 ਕਿਲੋ ਮੌਜ ਨਾਲ ਦੇ ਦੂਗੀ।
ਅੰਗਾਰਾਂ ਦੀ ਵੱਛੀ ਚੰਗੀ ਹੈ।
ਬਹੁਤ ਚੰਗੀ ਬਾਈ ਵੱਛੀ।
ਲੈ ਵੀ ਮਿੱਤਰੋ।
ਠੰਡੀ ਠੰਡੀ ਬਹੁਤ ਆ ਬਾਈ।
ਵਜੂਦ ਢਾਂਚਾ ਵੀ ਚੰਗਾ ਬਾਈ। ਲੈ ਮਿੱਤਰੋ।
ਲੇਵਾ ਤਾਂ ਬਾਈ ਬਹੁਤ ਬਣਾਊ, ਢਿੱਲ ਢੁੱਲ ਪਈ ਇਹਦਾ ਜੀ। ਲੈ।
ਠੀਕ ਹੈ ਬਾਈ, ਇਹਦਾ 60,000 ਰੁਪਏ, ਜੇ ਕੋਈ ਜੋੜਾ ਲੈਣ ਵਾਲਾ ਹੈ ਮਾਣ ਤਾਣ ਖੁੱਲਾ ਕਰ ਦੇਗਾ ਵੀਰੇ?
ਕੋਈ ਬਾਹਲਾ ਨਹੀਂ ਕਰਨਾ ਬਾਈ।
ਠੀਕ ਹੈ ਵੀਰੇ।
ਹਾਂਜੀ।
ਅੱਛਾ ਵੀਰੇ, ਤੇ 4 ਨੰਬਰ ਤੇ ਜਿਹੜੀ ਬਾਈ?
ਇਹ ਬਾਈ ਤੀਜਾ ਸੂਆ ਵੈੜ ਆ।
ਠੀਕ ਆ।
ਇਹਦੇ ਵੀ 10 ਦਿਨ ਪਏ ਆ, ਪਰ 20 ਲੀਟਰ ਦੁੱਧ ਦੇ ਦਿੰਦੀ ਬਾਈ ਮੌਜ ਨਾਲੇ।
ਇਹ ਠੀਕ ਹੈ ਬਾਈ।
ਹਾਂਜੀ।
ਤੇ ਤੀਜਾ ਸੂਆ ਸੂੰਦੀ ਹੈ ਬਾਈ?
ਤੀਜਾ ਸੂਆ ਸੂੰਦੀ ਬਾਈ।
ਠੀਕ ਹੈ ਵੀਰੇ।
ਹਾਂਜੀ।
ਤੇ ਇਹਦਾ ਰੇਟ ਬਾਈ?
ਇਹਦਾ 60 ਬਾਈ।
ਠੀਕ ਹੈ। ਤੀਜਾ ਸੂਆ ਸੂੰਦੀ ਹੈ, ਵਾਲੀ ਗਾਂ ਚੰਗੀ ਆ, ਅੰਗਾਂ ਉਂਗਾਂ ਦੀ ਆਰਾ ਉਹਨਾਂ ਦੀ 20 ਲੀਟਰ ਦੀ ਮਾਲਕਣਾ ਇਹ। ਹਜੇ 10 ਦਿਨ ਇਹਦੇ ਬਾਕੀ ਆ, 10 ਦਿਨਾਂ ਤੋਂ ਲੇਵਾ ਲੈ ਕੇ ਕਰਮ ਵਾਲੀ ਤੋਂ ਤੁਰਿਆ ਨਹੀਂ ਜਾਣਾ, ਕਿਉਂਕਿ ਗਾਂ ਦੇ ਅਗਵਾਈ ਅਡਰ ਭਰਦਾ ਹੁੰਦਾ ਗਾਂ ਦਾ ਹੁੰਦਾ ਮਿੱਤਰੋ। ਚੰਗੇ ਲੇਵੇ ਦੀ ਆ, ਚੰਗੇ ਭਾਂਡੇ ਦੀ ਆ, ਚੰਗੇ ਵਜੂਦ ਦੀ ਗਾਂ ਮਿੱਤਰੋ, ਜਿੰਨੀ ਹੈਗੀ ਆ ਡਾਢੀ ਚੰਗੀ ਕਹਿ ਸਕਦੇ ਆ, ਕਿਉਂਕਿ ਥਣ ਚੰਗਾ ਗਾਂ ਨੂੰ, ਜਿਹੜੇ ਨੂੰ ਥਣ ਚੰਗਾ ਹੁੰਦਾ ਤਾਂ ਉਹਨੇ ਦੁੱਧ ਵੀ ਚੰਗਾ ਦੇਣਾ ਹੀ ਲਾਜ਼ਮੀ ਹੁੰਦਾ।
ਢਿੱਲ ਢੁੱਲ ਬਹੁਤ ਬਹੁਤ
ਅੱਛਾ ਦੀਪੇ ਬਾਈ, ਨੰਬਰ ਸਾਂਝਾ ਕਰ ਦਈਏ ਵੀਰੇ।
ਨੰਬਰ ਹੈਗਾ ਜੀ 94655 ਜੀ।
ਜੀ।
15741 ਹੈ ਜੀ।
946 157 41।
55 41 ਜੀ। ਜੀ।
ਠੀਕ ਹੈ, ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਤਲਵੰਡੀ, ਸ਼ਹਿਰ ਤੱਲਵੰਡੀ ਭਾਈ ਆ, ਜ਼ਿਲ੍ਹਾ ਫਿਰੋਜ਼ਪੁਰ।